ਡੀਸੀ ਦੇ ਹੁਕਮਾਂ ਨੂੰ ਟਿੱਚ ਜਾਣਨ ਵਾਲਿਆਂ ਦੇ ਖਿਲਾਫ ਸ਼ਿਕਾਇਤ ਹੋਣ ਦਾ ਸਮਾਚਾਰ ਮਿਲਿਆ। ਡੀਸੀ ਜਲੰਧਰ ਵੱਲੋਂ ਅਕਸਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਸਮੇਂ-ਸਮੇਂ ਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪਟਾਕੇ ਦੀ ਸੇਲ ਨੂੰ ਲੈ ਕੇ ਵਿਸਫੋਟਕ ਐਕਟ 1884 ਅਤੇ ਵਿਸਫੋਟਕ ਰੂਲਜ਼ 2008 ਨੂੰ ਲੈ ਕੇ ਇੱਕ ਸਪਸ਼ਟ ਉਲੰਘਣਾ ਹੋਈ ਹੈ। ਆਓ ਇਸ ਤੇ ਗੱਲ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਸਾਰੇ ਡੀਸੀਜ਼ ਵੱਲੋਂ ਦੀਵਾਲੀ ਅਤੇ ਦਿਨ ਤਿਉਹਾਰ ਨੂੰ ਲੈ ਕੇ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਿਵੇਂ ਕਿ ਜਲੰਧਰ ਦੇ ਡੀਸੀ ਹਿਮਾਂਸ਼ੂ ਅਗਰਵਾਲ ਅਤੇ ਜਲੰਧਰ ਦੇ ਕਮਿਸ਼ਨਰੇਟ ਧਨਪ੍ਰੀਤ ਕੌਰ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਪਟਾਕਿਆਂ ਵਿਕਰੀ ਨੂੰ ਲੈ ਕੇ ਸਿਰਫ ਉਹੀ ਦੁਕਾਨਦਾਰ ਪਟਾਕੇ ਵੇਚਣ ਜਿਨ੍ਹਾਂ ਨੇ ਲਾਇਸੈਂਸ ਲਿਆ ਹੋਇਆ। ਡੀਸੀ ਤੋਂ ਹੇਠਾਂ ਜੇ ਗੱਲ ਕੀਤੀ ਜਾਵੇ, ਤਹਿਸੀਲਾਂ ਦੇ ਵਿੱਚ SDM ਨੂੰ ਇਹ ਹਦਾਇਤਾਂ ਆਈਆਂ। SDM ਨੇ ਇਹ ਹਦਾਇਤਾਂ ਜਿੱਥੇ ਨਗਰ ਕੌਂਸਲਾਂ ਦੇ ਅਫਸਰਾਂ ਨੂੰ ਚਿੱਠੀ ਪੱਤਰ ਕੀਤੇ, ਉੱਥੇ ਪੁਲਿਸ ਨੂੰ ਵੀ ਇਹ ਪੱਤਰ ਆਏ ਹੋਣਗੇ ਕਿ ਪਟਾਕੇ ਉਹੀ ਦੁਕਾਨਦਾਰ ਵੇਚਣ ਜਿਨ੍ਹਾਂ ਨੇ ਪਟਾਕੇ ਵੇਚਣ ਦਾ ਲਾਇਸੈਂਸ ਲਿਆ। ਕੀ ਪਟਾਕੇ ਦੀਵਾਲੀ ਦੇ ਤਿਉਹਾਰ ਤੇ 21 ਅਤੇ 22 ਅਕਤੂਬਰ ਨੂੰ ਜਿਹੜੇ ਪਟਾਕੇ ਧੜੱਲੇ ਨਾਲ ਵਿਕੇ, ਕੀ ਇਹ ਪਟਾਕੇ ਵੇਚਣ ਵਾਲਿਆਂ ਨੇ ਲਾਇਸੈਂਸ ਲਿਆ ਸੀ? ਇਸ ਨੂੰ ਲੈ ਕੇ ਫਿਲੌਰ SDM ਨੂੰ ਦੋ ਸ਼ਿਕਾਇਤਾਂ ਹੋਣ ਦਾ ਸਾਡੇ ਕੋਲ ਸਮਾਚਾਰ ਹੈ, ਕਿਉਂਕਿ 21 ਅਤੇ 22 ਨੂੰ ਧੜੱਲੇ ਨਾਲ ਪਟਾਕੇ ਫਿਲੌਰ ਤਹਿਸੀਲ ਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ, ਪਿੰਡਾਂ ਵਿੱਚ ਵਿਕੇ ਹੈ। ਡੀਸੀ ਦੇ ਹੁਕਮ ਨੂੰ ਟਿੱਚ ਜਾਣਿਆ ਲੋਕਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ। ਮਹਿਜ ਇੱਕ ਖਾਨਾ ਪੂਰਤੀ ਸਮਝੀਆਂ ਗਈਆਂ ਇਹ ਹਦਾਇਤਾਂ। ਜਿੱਥੇ ਇੱਕ ਪਾਸੇ ਲੋਕ ਵਿਦੇਸ਼ਾਂ ਦੇ ਵਿੱਚ ਕਾਨੂੰਨਾਂ ਦੇ ਪ੍ਰਭਾਵ ਦੀ ਗੱਲ ਕਰਦੇ ਆ, ਕਾਨੂੰਨੀ ਡੰਡੇ ਦੀ ਗੱਲ ਕਰਦੇ ਆ, ਉੱਥੇ ਦੇ ਮੁਕਾਬਲੇ ਕਾਨੂੰਨ ਸਾਡੇ ਵੀ ਇੱਥੇ ਹਨ। ਅਕਸਰ ਕੀ ਹੈ, ਡੀਸੀ ਜਲੰਧਰ ਵੱਲੋਂ ਹਰ ਨਵੇਂ ਇਸ਼ੂ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਚਾਹੇ ਉਹ ਆਵਾਜ਼ ਦੇ ਪ੍ਰਦੂਸ਼ਣ ਦੀ ਗੱਲ ਕਰ ਲਈਏ, ਚਾਹੇ ਜਨਤਕ ਥਾਵਾਂ ਤੇ ਸਿਗਰਟ ਬੀੜੀ ਨੂੰ ਪੀਣ ਦੀ ਮਨਾਹੀ ਦੀ ਗੱਲ ਕਰ ਲਈਏ, ਚਾਹੇ ਧਰਨੇ ਮੁਜ਼ਾਹਰੇ ਰੈਲੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਥਾਂ ਜਿਹੜਾ ਆ ਉਹ ਡੀਸੀ ਜਲੰਧਰ ਨੇ ਮੁਕੱਰਰ ਕਰਨੇ ਹੁੰਦੇ ਆ। ਇਹਦੇ ਤੇ ਬਕਾਇਦਾ ਪ੍ਰੈਸ ਕਾਨਫਰੰਸਾਂ ਹੁੰਦੀਆਂ। ਅਕਸਰ ਹਫ਼ਤੇ ਦੇ ਵਿੱਚ ਲਗਾਤਾਰ ਹੁਕਮ ਜਾਰੀ ਕੀਤੇ ਜਾਂਦੇ ਆ ਵੱਖ-ਵੱਖ ਵਿਭਾਗਾਂ ਨੂੰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਇਸ ਤਰ੍ਹਾਂ ਦੀਵਾਲੀ ਦੇ ਸਬੰਧ ਵਿੱਚ 10 ਸਤੰਬਰ ਨੂੰ ਇਹ ਹੁਕਮ ਜਾਰੀ ਹੋਏ ਸੀ ਕਿ ਪਟਾਕੇ ਸਿਰਫ ਉਹੀ ਦੁਕਾਨਦਾਰ ਵੇਚ ਸਕਦੇ ਆ ਜਿਨ੍ਹਾਂ ਨੇ ਲਾਇਸੈਂਸ ਲਏ ਆ। ਇਹ ਕਿੰਨੇ ਕੁ ਦੁਕਾਨਦਾਰਾਂ ਨੇ ਜ਼ਿਲ੍ਹੇ ਦੇ ਵਿੱਚ ਲਾਇਸੈਂਸ ਲਏ ਸੀ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਆਈ। ਹਾਂ, ਇਹ ਜ਼ਰੂਰ ਹੈ ਕਿ ਫਿਲੌਰ SDM ਨੇ ਕੀਤੀਆਂ ਹਦਾਇਤਾਂ ਦੇ ਤਹਿਤ ਫਿਲੌਰ, ਗੁਰਾਇਆ, ਨੂਰਮਹਿਲ, ਬਿਲਗਾ ਇੱਥੇ ਦੇ ਕਾਰਜ ਸਾਧਕ ਅਫਸਰਾਂ ਨੇ ਇਹ ਅਨਾਉਂਸਮੈਂਟਾਂ ਕਰਵਾਈਆਂ ਕਿ ਪਟਾਕੇ ਸਿਰਫ ਉਹੀ ਦੁਕਾਨਦਾਰ ਵੇਚਣ ਜਿਨ੍ਹਾਂ ਨੇ ਲਾਇਸੈਂਸ ਲਏ ਹੋਏ ਆ। ਅਸੀਂ ਇਸ ਤੇ ਨਜ਼ਰ ਬਣਾ ਕੇ ਰੱਖੀ ਕਿ ਕੀ ਅਨਾਉਂਸਮੈਂਟ ਬਾਅਦ ਦੀਵਾਲੀ ਜਾਂ ਦੀਵਾਲੀ ਤੋਂ ਦੂਏ ਦਿਨ ਧੜੱਲੇ ਨਾਲ ਵੇਚਣ ਵਾਲੇ ਪਟਾਕਿਆਂ ਦੇ ਦੁਕਾਨਦਾਰਾਂ ਦੀ ਕਿਸੇ ਨੇ ਚੈਕਿੰਗ ਕੀਤੀ? ਕਿਸੇ ਨੇ ਵੀ ਚੈਕਿੰਗ ਨਹੀਂ ਕੀਤੀ। ਸ਼ਰੇਆਮ ਪਟਾਕਾ ਵਿਕਿਆ, ਲੱਖਾਂ ਕਰੋੜਾਂ ਦਾ ਪੰਜਾਬ ਦੇ ਵਿੱਚ ਪਟਾਕਾ ਵਿਕਿਆ। ਸਿਰਫ ਇੱਕ ਗੁਰੂ ਸਹਾਇ ਹਲਕੇ ਦੇ ਵਿੱਚ, ਉੱਥੇ ਸ਼ਹਿਰ ਦੇ ਵਿੱਚ ਇੱਕ SHO ਨੇ ਮੀਡੀਆ ਦੇ ਵਿੱਚ ਦੇਖਿਆ ਕਿ ਕਿਵੇਂ ਪਟਾਕੇ ਜਿਹੜੇ ਸ਼ਹਿਰ ਦੇ ਅੰਦਰ ਵਿਕੇ, ਉਹਨਾਂ ਤੇ ਸਖਤੀ ਕੀਤੀ। ਬਿਲਗੇ ਦੇ ਵਿੱਚ ਭੀੜੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਪਟਾਕੇ ਵਿਕੇ, ਸੁਰੱਖਿਆ ਨੂੰ ਦਾਅ ਤੇ ਲਾ ਕੇ ਵਿਕੇ। ਇਸ ਨੂੰ ਲੈ ਕੇ ਕਾਰਜ ਸਾਧਕ ਅਫਸਰ ਬਿਲਗਾ, ਨੂਰਮਹਿਲ, ਨਕੋਦਰ ਕਿਤੇ ਵੀ ਕੋਈ ਪਟਾਕਾ ਵੇਚਣ ਵਾਲਿਆਂ ਤੇ ਜਿਨੀ ਗੈਰ ਕਾਨੂੰਨੀ ਤੌਰ ਤੇ ਵੇਚੇ, ਇੱਕ ਵੀ ਕੋਈ ਕਾਰਵਾਈ ਸਾਹਮਣੇ ਨਹੀਂ ਆਈ, ਜਿਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਡੀਸੀ ਦੇ ਹੁਕਮਾਂ ਨੂੰ ਟਿੱਚ ਜਾਣਿਆ ਇਹਨਾਂ ਅਫਸਰਾਂ ਨੇ। ਜਦੋਂ ਹੁਣ ਇਸ ਨੂੰ ਲੈ ਕੇ ਦੋ ਸ਼ਿਕਾਇਤਾਂ ਫਿਲੌਰ ਦੇ SDM ਨੂੰ ਕੀਤੀਆਂ ਗਈਆਂ, ਕੀ SDM Phillaur ਇਹਨਾਂ ਸ਼ਿਕਾਇਤਾਂ ਦੇ ਆਧਾਰ ਤੇ ਜਾਂਚ ਕਰਨਗੇ? ਕੀ ਇਹਨਾਂ ਅਫਸਰਾਂ ਨੂੰ ਜਾਂਚ ਕਰਕੇ ਇਹਨਾਂ ਤੇ ਕੋਈ ਵਿਭਾਗੀ ਕਾਰਵਾਈ ਕਰਨਗੇ? ਕੀ ਪਟਾਕੇ ਵੇਚਣ ਵਾਲਿਆਂ ਤੇ ਜਿਵੇਂ ਮੰਗ ਕੀਤੀ ਗਈ ਆ ਵੀ ਉਹਨਾਂ ਤੇ ਵੀ ਕਾਰਵਾਈ ਹੋਵੇ, ਕਿਸੇ ਤੇ ਕਾਰਵਾਈ ਹੋਵੇਗੀ? ਕਿਉਂਕਿ ਜਦੋਂ ਹੁਣ ਉਹ ਦਿਨ ਸੋਧੇ ਲੰਘ ਗਿਆ, ਪਟਾਕੇ ਵੇਚਣ ਵਾਲਿਆਂ ਨੇ ਪਟਾਕੇ ਵੇਚ ਲਏ, ਕੀ ਇਹ ਮਿਲੀ ਭੁਗਤ ਨਾਲ ਪਟਾਕੇ ਵਿਕੇ? ਇਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਇੱਥੇ ਕਾਨੂੰਨ ਦਾ ਜਿਹੜਾ ਰਾਜ ਹੈ, ਉਹ ਮਹਿਜ ਇੱਕ ਖਾਨਾ ਪੂਰਤੀ ਪਿਛਲੇ ਦਿਨੀਂ ਵਿੱਚ ਹੋਈ ਦੇਖੀ ਗਈ। ਆਮ ਲੋਕ ਵੀ ਅਕਸਰ ਕਹਿ ਜਾਂਦਾ ਕਿ ਇੱਥੇ ਕਾਨੂੰਨ ਵਾਲੀ ਕੋਈ ਗੱਲ ਨਹੀਂ। ਦੋਸਤੋ, ਕਾਨੂੰਨ ਇੱਥੇ ਹੈ, ਪਰ ਕਾਨੂੰਨ ਨੂੰ ਲਾਗੂ ਕਰਨ ਵਾਲਿਆਂ ਦੀ ਜਿਹੜੀ ਮਨੋਦਸ਼ਾ ਆ, ਉਹ ਨਜ਼ਰ ਨਹੀਂ ਆਈ। ਜਦੋਂ ਡੀਸੀ ਵੱਲੋਂ ਹੁਕਮ ਕੀਤੇ ਪੱਤਰ SDM ਪੱਧਰ ਤੇ ਆਏ, SDM ਨੇ ਇਹ ਪੱਤਰ ਜਿਹੜੇ ਆ ਅੱਗੇ ਕਾਰਜ ਸਾਧਕ ਅਫਸਰਾਂ ਨੂੰ ਫਾਰਵਰਡ ਕੀਤੇ, ਉਹਨਾਂ ਦੇ ਆਧਾਰ ਤੇ ਹੀ ਅਨਾਉਂਸਮੈਂਟਾਂ ਹੋਈਆਂ। ਫਿਰ ਕੀ ਇਹਨਾਂ ਅਫਸਰਾਂ ਦੇ ਵਿੱਚ ਕੋਈ ਡਰ ਭੈ ਸੀ? ਕੀ ਉਹਨਾਂ ਨੇ ਡਰਦਿਆਂ ਨੇ ਹੇਠਲੇ ਬਾਜ਼ਾਰਾਂ ਦੇ ਵਿੱਚ ਪਟਾਕਿਆਂ ਦੀ ਵਿਕਰੀ ਕਰਨ ਵਾਲਿਆਂ ਨੂੰ ਚੈੱਕ ਕਰਨ ਨੂੰ ਲੈ ਕੇ ਕਿਉਂ ਕਾਰਵਾਈ ਨਹੀਂ ਕੀਤੀ? ਇਹ ਇੱਕ ਸਵਾਲ ਹੈ। ਹੁਣ ਜਦੋਂ SDM Phillaur ਨੂੰ ਸ਼ਿਕਾਇਤ ਕੀਤੀ ਹੈ ਕਿ ਉਕਤ ਸ਼ਿਕਾਇਤ ਦੀ ਜਾਂਚ ਕੀਤੀ ਜਾਵੇ, ਇਹਨਾਂ ਅਫਸਰਾਂ ਵੱਲੋਂ ਕਿਉਂ ਡੀਸੀ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਦੋਸਤੋ, ਸਾਡੀ ਇਸ ਤੇ ਨਜ਼ਰ ਰਹੂਗੀ ਕਿ ਕੀ SDM ਇਹ ਤੇ ਕੋਈ ਜਾਂਚ ਕਰਦੇ ਆ, ਇਹਨਾਂ ਅਫਸਰਾਂ ਦੇ ਖਿਲਾਫ ਕੋਈ ਵਿਭਾਗੀ ਕਾਰਵਾਈ ਕਰਦੇ ਆ। ਤੁਹਾਨੂੰ ਅਸੀਂ ਅਗਲੇ ਦਿਨਾਂ ਵਿੱਚ ਇਹ ਮੁੜ ਖਬਰ ਸੁਣਾਵਾਂਗੇ ਕਿ ਇਸ ਤੇ ਕੋਈ ਕਾਰਵਾਈ ਹੋਈ ਕਿ ਨਹੀਂ, ਇਹ ਤੇ ਨਜ਼ਰ ਬਣਾ ਕੇ ਰੱਖਾਂਗੇ। ਦੋਸਤੋ, ਤੁਸੀਂ ਵੇਖ ਰਹੇ ਹੋ ਮੁੱਦੇ ਦੀ ਗੱਲ ਪ੍ਰੋਗਰਾਮ BilgaNews Online ਦੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਅਸੀਂ ਰੋਜ਼ਾਨਾ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਇੱਕ ਨਵਾਂ ਮੁੱਦਾ ਲੈ ਕੇ ਆਉਂਦੇ ਹਾਂ। ਕੱਲ੍ਹ ਫੇਰ ਇੱਕ ਹੋਰ ਮੁੱਦਾ ਲੈ ਕੇ ਆਵਾਂਗੇ। ਵੀਡੀਓ ਨੂੰ ਚੰਗੀ ਲੱਗੇ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਇੱਥੇ ਹੀ ਹੁਣ ਕਰਦੇ ਹਾਂ ਸਮਾਪਤੀ। ਤੁਸੀਂ ਵੇਖਦੇ ਰਹੋ BilgaNews Online channel. ਧੰਨਵਾਦ।